ਸਾਤਰੀ ਕਾਲ ਜੀ ਸਾਰਿਆਂ ਨੂੰ ਅੱਜ ਅਸੀਂ ਲੋਈਆਂ ਵਿਖੇ ਪਹੁੰਚੇ ਹਾਂ ਬਾਰ-ਬਾਰ ਆ ਟਰੱਕ ਜੁਨੀਅਨ ਤੇ ਲੱਗੇ ਖੇਤਾਂ ਦੇ ਵਿੱਚ ਇਕੱਲਾ ਹੀ ਘਾਰ ਆ ਇੱਧਰ ਦੇਖ ਸਕਦੇ ਆ ਇੱਕ ਕਿਰਤੀ ਸਿੱਖ ਦਾ ਤੇ ਇੱਥੇ ਆਉਣ ਦਾ ਮਤਲਬ ਇਹ ਆ ਕਿ ਆਪਾਂ ਸੁਣਦੇ ਆ ਇਹ ਮੋੜ ਤੋਂ ਗੁਰਦੀਪ ਮਾਨਕਰ ਨੇ ਬੜਾ ਵਧੀਆ ਗਾਇਆ ਸੀ ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ ਤੇ ਹੋਰ ਵੀ ਆਖਦੇ ਨੇ ਮਾਂ ਵਰਗਾ ਛਾਂ ਜਿਹੜੀ ਕਿਤੇ ਲੱਭਦੀ ਨਹੀਂ ਮਾਂ ਦੀ ਪੂਜਾ ਰੱਬ ਦੀ ਪੂਜਾ ਇਹ ਜੋ ਬਜ਼ੁਰਗ ਤੁਸੀਂ ਦੇਖ ਰਹੇ ਹੋ ਔਰਤ ਇਹਦਾ ਨਾਂ ਕਲਵੰਦ ਕੌਰ ਆ ਤੇ ਪਤੀ ਦਾ ਨਾਂ ਇਹ ਭੁਪਿੰਦਰ ਸਿੰਘ ਦੱਸਦੀ ਆ ਪਿੰਡਾ ਪਿੰਡੇ ਦਾ ਨਾਂ ਗਾਂਦਰਾ ਨਕੂਦਰ ਦੇ ਲਾਗੇ ਜਿਲ੍ਹਾ ਜਲੰਧਰ ਦੇ ਵਿੱਚ ਆ ਤੇ ਇਹਨਾਂ ਦੇ ਘਰ ਦੇ ਦੀ ਮੌਤ ਹੋ ਗਈ ਆ ਤੇ ਬੱਚਿਆਂ ਨੇ ਇਹਨਾਂ ਨੂੰ ਘਰੋਂ ਕੱਢਤਾ ਕਾਫੀ ਚਿਰ ਗੁਰਦੁਆਰਾ ਬੇਬੇ ਸਾਹਿਬ ਵੱਖ-ਵੱਖ ਤਾਵਾਂ ਤੇ ਵਿਚਾਰੀ ਤੱਕੇ ਧੋੜੇ ਖਾਂਦੀ ਹੋਈ ਇੱਕ ਦਿਨ ਇਹ ਜਿਹੜਾ ਗੁਰਸਿੱਖ ਆ ਵੀ ਬੇਬੇ ਸਾਹਿਬ ਗਏ ਹੋਏ ਸੀਗੇ ਤੇ ਇਹਨਾਂ ਨੇ ਵੇਖਿਆ ਕਿ ਮਾਤਾ ਗਰਮੀ ਦੇ ਵਿੱਚ ਹੀ ਪਈ ਆ ਤੇ ਇਥੇ ਆਪਦੇ ਘਰੇ ਲਿਆਏ ਪਹਿਲਾਂ ਘਰ ਦੇ ਵਿੱਚ ਇਹਨਾਂ ਦੀ ਵੀ ਘਰ ਵਾਲੀ ਦੀ ਡੈਥ ਹੋਈ ਆ ਤੇ ਨੌਜਵਾਨ ਲੜਕੀ ਸੀ ਜਿਹਦਾ ਪਿੱਛੇ ਫਰਵਰੀ ਦੇ ਵਿੱਚ ਇਸੇ ਸਾਲ ਜਿਹੜੀ ਮੈਰਿਜ ਹੋ ਗਈ ਆ ਤੇ ਹੁਣ ਮਾਤਾ ਕੱਲੀ ਰਹਿ ਰਹੀ ਆ ਕੁਝ ਦਿਨ ਪਹਿਲਾਂ ਇਹ ਜਿਆਦੀ ਬਿਮਾਰ ਹੋ ਗਈ ਬਿਮਾਰਤਾ ਵੈਸੇ ਵਾਵਾ ਚਿਰਦੀ ਆ ਥੋੜੀ ਥੋੜੀ ਤੇ ਫਿਰ ਇਹਨੂੰ ਇਥੋਂ ਆਪਣੇ ਸਲੋਈਆਂ ਵਾਲੇ ਸਰਕਾਰੀ ਹਸਪਤਾਲ ਇਥੋਂ ਉਹਨਾਂ ਨੇ ਰੈਫਰ ਕਰਤਾ ਸਿਵਲ ਹਸਪਤਾਲ ਜ਼ਿਲਹੰਦਰ ਉੱਥੇ ਕਾਫੀ ਦਿਨ ਦਾਖਲ ਰਹੀ ਆ ਤੇ ਉਹਨਾਂ ਨੇ ਕਿਹਾ ਵੀ ਹੁਣ ਕਰੇ ਜਾ ਕੇ ਸੇਵਾ ਕਰੋ ਤੇ ਅਸੀਂ ਗੰਦਰਾਵਾਲੀ ਪੰਚਾਇਤ ਦਾ ਸਰਪੰਚ ਸਾਹਿਬ ਨੂੰ ਬੀਬੀ ਸਰਪੰਚਾ ਉਹਨਾਂ ਦੇ ਘਰ ਵਾਲੇ ਨੂੰ ਸੀਤੋ ਇੱਕ ਮੈਂਬਰ ਆ ਕਈ ਵਾਰ ਜਾ ਕੇ ਅਪੀਲ ਮੇਨਤੀਆ ਕਰਾਇਆ ਸੀ ਕਿ ਉਹਨਾਂ ਨੂੰ ਤੁਸੀਂ ਦੋ ਪਿਓ ਆਪਦੀ ਮਦਦ ਨੂੰ ਲੈ ਜਾਣ ਪਰ ਉਹਨਾਂ ਨੇ ਕਿਹਾ ਵੀ ਉਹ ਲਜਾਨ ਤੋਂ ਆਕੀ ਹੋ ਲਜਾਨ ਨੂੰ ਤਿਆਰ ਨਹੀਂ ਤੇ ਇੱਥੇ ਰਹਿ ਰਹੀ ਆ ਉਹਨਾਂ ਦੇ ਘਰ ਦੇ ਵਿੱਚ ਵੀ ਕੋਈ ਲੇਡੀਜ਼ ਮੈਂਬਰ ਨਹੀਂ ਹੈਗਾ ਜਿਹੜੀ ਇਹਦੀ ਸੇਵਾ ਕਰ ਸਕੇ ਤੇ ਬੜਾ ਔਖਾ ਪਿਆ ਵਾ ਪਰ ਇਹਨਾਂ ਹਾਲਾਤਾਂ ਦੇ ਵਿੱਚ ਬਜ਼ੁਰਗਾਂ ਨੂੰ ਘਰੋਂ ਕੱਢਣਾ ਜਿਹੜੀ ਮੈਂ ਸਾਬਦਾ ਇਹਨੂੰ ਕੋਈ ਮਾੜੀ ਗੱਲ ਨਹੀਂ ਤੇ ਬੜੀ ਮਾੜੀ ਗੱਲ ਆ ਤੇ ਜਹੇਦਾਰ ਜਿਨ੍ਹਾਂ ਦੇ ਘਰੇ ਇਹ ਮਾਤਾ ਰਹਿ ਰਹੀ ਆ ਆਓ ਆਪਾਂ ਉਹਨਾਂ ਤੋਂ ਵੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਆ ਕਿ ਕਿੰਨਾ ਕੁ ਜ਼ੇਰ ਹੋ ਗਿਆ ਮਾਤਾ ਆਈ ਨੂੰ ਤੇ ਕਿੰਨਾ ਦੇ ਹਾਲਾਤਾਂ ਦੇ ਵਿੱਚ ਇਹਦੇ ਕੋਲ ਇਹਨਾਂ ਦੇ ਕੋਲੇ ਆਈ ਆ ਤਕਰੀਰ ਜੀ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਆਪਣਾ ਜਗENDER ਸਿੰਘ ਜਿਹੜਾ ਜਗENDER ਸਿੰਘ ਨਿਹੰਗ ਸਿੰਘ ਜੀ ਜੀ ਤੇ ਜਿਹੜਾ ਜੀ ਇਹ ਮਤਾ ਕਿੰਨੇ ਜਦ ਤਾਡੇ ਕੋਲ ਰਹਿ ਰਹੀ ਹੈ ਜੀ ਤਕਰੀਬ ਹਨ 2 ਸਾਲ ਹੋ ਗਿਆ ਜੀ ਅੱਛਾ ਕਿੱਥੋਂ ਲੈ ਕੇ ਆਏ ਤੁਸੀਂ ਇਹਨਾਂ ਨੂੰ ਆਏ ਜੀ ਬੇ ਅਸੀਂ ਕਾ ਹੀ ਸੇਵਾ ਕਰਨ ਬੇਰ ਸਾਹਿਬ ਤੇ ਕਾਰ ਸੇਵਾ ਵਾਲੇ ਬਾਬੇ ਕਰਾਉਂਦੇ ਆ ਅੱਠ ਦਿਨ ਜਾਂਦੇ ਹੁੰਦੇ ਆ ਐਤਵਾਰ ਦੀ ਐਤਵਾਰ ਉੱਥੇ ਇਹ ਉਹਦਣਾ ਹੀ ਵਿਆਹ ਆਪਣੇ ਮੀ ਆ ਗਿਆ ਕਾਫੀ 2 ਘੰਟੇ ਮੀ ਪੈਂਦਾ ਰਿਹਾ ਤੇ ਅਸੀਂ ਫਿਰ ਦੀਵਾਨ ਹਾਲ ਦੇ ਵਿੱਚ ਚਲੇ ਗਏ। ਬੁੜੀਆਂ ਵੀ ਨਾਲ ਸੀ। 2-4 5-4 ਸਿੰਘ ਸੀ ਅਸੀਂ। ਤੇ ਅਸੀਂ ਉੱਥੇ ਹੀ ਗਏ ਤੇ ਜਾ ਕੇ ਦੇਖਿਆ ਇੱਕ ਬਜ਼ੁਰਗ ਬਜ਼ੁਰਗ ਸੀਗਾ ਤੇ ਇੱਕ ਬਜ਼ੁਰਗ ਇਹ ਸੀ ਤੇ ਹੋਰ ਵੀ ਸਾਥੀ ਬੈਠੇ ਸੀਗੇ। ਤੇ ਇਹ ਇਹਨਾਂ ਨੂੰ ਪੁੱਛਿਆ ਗੱਲਾਂ ਹੋ ਰਹੀਆਂ ਸੀ ਆਪਸ ਵਿੱਚ ਗੱਲਾਂ ਕਰ ਰਹੀ ਸੀ ਤੇ ਸੁਣ ਰਹੀ ਸੀਗੇ। ਤੇ ਜਦੋਂ ਇਹਨਾਂ ਨੇ ਗੱਲਾਂ ਕਰਦੇ ਕਰਦੇ ਸੁਣਿਆ ਤਾਂ ਸਾਨੂੰ ਦੁੱਖ ਆਇਆ। ਤੇ ਇੱਕ ਆਇਆ ਨਿਹੰਗ ਸਿੰਘ ਆਇਆ ਜਿਵੇਂ ਜਿਹੜਾ ਜਿਹੜਾ ਗੇਟ ਤੇ ਰਹਿੰਦਾ ਸੀਗਾ ਸੇਵਾਦਾਰ ਬਰਖਾ ਦੇ ਕੋਲ ਫੜਿਆ ਸੀਗਾ ਤੇ ਉਹ ਤੁਸੀਂ ਆਹ ਲਾਈਟ ਨਹੀਂ ਜਗਾਉਣੀ ਉਹ ਪੱਖਾ ਨਹੀਂ ਚਲਾਉਣਾ ਰਾਤ ਦੇ ਟਾਈਮ ਬਿਲਕੁਲ ਪੱਖਾ ਨਹੀਂ ਚਲਾਉਣਾ ਬੈਲਬੋਸ ਤੇ ਹੁੰਦਾ ਉਹ ਲਾਈਟ ਨਹੀਂ ਜਗਾਉਣੀ ਤੇ ਤੁਸੀਂ ਜੇ ਰਹਿਣਾ ਮੈਂ ਤੇ ਇੱਥੇ ਉਦਾਂ ਹੀ ਰਹਿਣਾ ਮੈਂ ਤਾਂ ਕੋਈ ਪੱਖਾ ਨਹੀਂ ਚੱਲਣਾ ਚਾਹੀਦਾ ਕੋਈ ਲਾਈਟ ਨਹੀਂ ਜਗਣੀ ਚਾਹੀਦੀ ਐਦਾਂ ਉਹਨੇ ਭਦੇ ਸ਼ਰਦੋਂ ਵਰਤੇ ਤੇ ਅਸਾਂ ਨੂੰ ਬਹੁਤ ਮਹਿਸੂਸ ਹੋਇਆ ਦੇ ਇਹਨਾਂ ਨੂੰ ਪੁੱਛਿਆ ਗਿਆ ਤੇ ਅਸੀਂ ਕਿਹਾ ਕਿ ਕਿੱਦਾਂ ਕਿੱਦਾਂ ਹੋਈ ਆ ਕਿ ਇਹਨੇ ਮਾਤਾ ਨੂੰ ਦੱਸਿਆ ਵੀ ਸੋ ਮੇਰੀ ਨੌ ਪੁੱਤ ਨੇ ਮੈਨੂੰ ਮਾਰ ਕੁੱਟ ਕੇ ਘਰੋਂ ਕੱਢ ਦਿੱਤਾ ਵਾ ਤੇ ਉਹਨਾਂ ਮੇਰੇ ਉਹਨੂੰ ਕਿਹਾ ਪ੍ਰੂਫ ਕੋਈ ਇਹ ਕਹਿੰਦੇ ਪ੍ਰੂਫ ਵੀ ਸਾੜ ਦਿੱਤੇ ਆ ਮੇਰੇ ਕੋਈ ਆਧਾਰ ਕਾਰਡ ਨਹੀਂ ਬਗੈਰਾ ਕੋਈ ਕਿਸੇ ਤਰ੍ਹਾਂ ਦਾ ਪ੍ਰੂਫ ਹੈ ਨਹੀਂਗਾ ਇਸਨੋਂ ਕੇ ਤੇ ਦਵਾਈਆਂ ਦੀਆਂ ਦੀਆਂ ਰਿਪੋਰਟਾਂ ਹੀ ਜਿਹੜੀ ਮਾੜੀ ਮੋਟੀ ਉਹ ਵੀ ਕੋਈ ਸਾੜ ਦਿੱਤੀ ਆ ਕੱਪੜੇ ਵੀ ਸਾੜ ਦਿੱਤੇ ਕਾਫੀ ਸਮਾਨ ਸਾੜਿਆ ਗਿਆ ਇਸ ਤੋਂ ਇਲਾਵਾ ਫੇ ਉਹ ਕਹਿੰਦੇ ਵੀ ਮੇਰੇ ਨਾਲ ਚੱਲੋ ਮੈਨੂੰ ਹੱਕ ਦਿਵਾਓ ਮੇਰਾ ਬੰਦਾ ਅਸੀਂ ਜੇ ਵੀ ਹੱਕ ਤੋਂ ਚਰ ਬਾਤ ਤੇ ਦੇਖਾਂਗੇ ਜਿੱਦਾਂ ਵੀ ਹੋਇਆ ਆਪਾਂ ਹੋਰ ਮੈਂਬਰਾਂ ਨਾਲ ਗੱਲਬਾਤ ਕਰਾਂਗੇ ਤੇ ਜਦੋਂ ਗੱਲਬਾਤ ਕਰਦਿਆ ਕਰਦਿਆ ਸੋਚਿਆ ਵੀ ਬਾਅਦ ਨੂੰ ਮੁਤਾਬਕ ਹੀ ਹੋਣੇ ਪਰੇਸ਼ਾਨ ਕੀਤਾ ਇਹ ਮਾਤਾ ਨੂੰ ਆਖਿਆ ਵੀ ਅੱਦਾ ਕਰੋ ਮਾਤਾ ਗੁੱਡੀਆਂ ਵੀ ਨਾਲ ਸੀ ਸਾਡੀ ਹੋਰ ਉਸੇ ਬਜ਼ਾਰ ਵੀ ਨਾਲ ਸੀ ਅਸੀਂ ਕਿਹਾ ਵੀ ਜੇ ਹੋਰ ਨਹੀਂ ਤੇ ਤੁਸੀਂ ਅੱਦਾ ਕਰੋ ਦੋ ਦਿਨ ਸਾਡੇ ਕੋਲ ਚੱਲ ਕੇ ਦੇਖੋ ਸਾਡੀ ਦੋਤੀ ਆ ਸਾਡੀ ਗੁੱਡੀਆਂ ਵਾ ਤੇ ਸਾਨੂੰ ਕਿਤੇ ਨਾ ਕਿਤੇ ਜਾਂਦਿਆਂ ਕਿ ਕੰਮ ਕਰ ਜਾਂਦੇ ਸਾਨੂੰ ਵੇਲਾ ਕੋੜਾ ਜ਼ਰੂਰ ਹੋ ਜਾਂਦਾ ਵਾ ਤੇ ਜੇ ਤੁਹਾਨੂੰ ਚੰਗਾ ਲੱਗੇ ਤੇ ਉਹਨਾਂ ਚਿਰ ਜਿਹਨਾਂ ਦੇ ਬੱਚੇ ਕਰ ਵਾ ਉਹਨਾਂ ਚਿਰ ਸਾਡੇ ਕੋਲ ਰਹਿ ਸਕਦੇ ਖੁੱਲੇ ਲਖਾਂ ਚ ਬਾਕੀ ਜੇ ਤੁਸੀਂ ਦੋ ਦਿਨ ਜਾ ਕੇ ਦੇਖੋ ਜੇ ਤੁਹਾਡਾ ਮਨ ਚ ਤੋ ਜੰਮੇ ਲੱਗੇ ਤੇ ਤੁਸੀਂ ਰਹਿ ਜਾਣਾ ਵਾ ਰਹਿਣਾ ਵਾ ਜੇ ਨਾ ਪਿਆ ਤੁਹਾਡਾ ਮਨ ਚ ਤੋ ਲੱਗੇ ਤੇ ਤੁਸੀਂ ਸਾਨੂੰ ਇਸੇ ਤਰ੍ਹਾਂ ਹੀ ਮਾਂ ਪੇਤ ਹੀ ਐਸੇ ਛੱਡ ਜਾਵਾਂਗੇ ਬੇਰਸਾਲ ਜਾਂ ਜਿੱਥੇ ਵੀ ਪਾਉ ਉੱਥੇ ਛੱਡ ਜਾਵਾਂਗੇ ਤੇ ਜੀ ਸਾਡੇ ਨਾਲ ਤਿਆਰ ਹੋ ਕੇ ਆ ਗਏ ਆ ਤੇ ਦੋ ਦਿਨ ਅਸੀਂ ਅਹੀਂ ਇਹਨਾਂ ਨੂੰ ਰੋਟੀ ਪਾਣੀ ਚਾਹ ਪੰਜਾਹ ਦਾ ਹੀ ਬੱਚਿਆਂ ਨੂੰ ਦਿੱਤਾ ਵਾ ਪਹਿਲੋ ਇਹਨਾਂ ਨੂੰ ਕੁਝ ਛਕਾਉਣਾ ਬਾਅਦ ਚਾਹ ਪਿਛੜਾਵਾ ਅੱਛਾ ਦੋ ਦਿਨ ਤੋਂ ਬਾਅਦ ਤੀਸਰੇ ਦਿਨ ਪੁੱਛਿਆ ਤੇ ਅਸੀਂ ਕਿਹਾ ਮਾਤਾ ਜੀ ਦੱਸੋ ਤੁਹਾਡਾ ਮਨ ਚੋਂ ਲੱਗਾ ਜਾਂ ਨਹੀਂ ਲੱਗਾ ਇਹ ਕਿੰਦੇ ਸਾਡਾ ਮਨ ਚੋਂ ਲੱਗਾ ਅਸੀਂ ਕਿਹਾ ਵੀ ਲੱਗਾ ਵਾ ਤਾਂ ਵੀ ਦੱਸਣਾ ਨਹੀਂ ਲੱਗਾ ਤਾਂ ਵੀ ਦੱਸਣਾ ਜੇ ਤੁਸੀਂ ਕਹੋ ਬੇਰ ਸਾਹਿਬ ਬੇਰ ਸਾਹਿਬ ਛੱਡਿ ਆਉਣੇ ਆ ਜੇ ਕਹੋ ਗੰਦਰਾ ਗੰਦਰਾ ਛੱਡਿ ਆਉਣੇ ਜਿੱਥੇ ਕਹਿੰਦਿਆਂ ਨੂੰ ਛੱਡਿ ਆਉਣੇ ਜੀ ਅਛਾ ਇਹ ਕਹਿੰਦੇ ਨਹੀਂ ਅਸੀਂ ਨਹੀਂ ਜਾਣਾ ਸਾਡਾ ਮਨ ਚਿੱਤ ਲੱਗਾ ਵਾ ਜੀ ਤੇ ਇਹ ਜੀ ਉਸੇ ਤਰ੍ਹਾਂ ਉਦੋਂ ਤੋਂ 2 ਸਾਲ ਅੱਜ ਤੱਕ ਹੀ ਕਰੀਬ ਹੋ ਗਏ ਆ ਤੇ ਸਾਡੇ ਕੋ ਰਹਿ ਰਹੇ ਆ ਮਹਾਰਾਜ ਦੀ ਕਿਰਪਾ ਨਾਲ ਤੇ ਜੇ ਦੇਖਭਾਲ ਵੀ ਕਰ ਰਹੇ ਆ ਜਿੰਨੇ ਕਿ ਜੋ ਅੱਗੇ ਅਧਿਆਦੀਦਾਰ ਬੰਦੇ ਆ ਤੇ ਹੁਣ ਜੋ ਬੱਚੇ ਸੀਗੇ ਬੱਚੇ ਕੋ ਰੋਟੀ ਪਾਣੀ ਬਣਾਉਂਦੇ ਸੀ ਹੁਣ ਤੇ ਰੋਟੀ ਪਾਣੀ ਆਪ ਨੂੰ ਵੀ ਮੈਨੂੰ ਔਖਾ ਵਾ ਤੇ ਇਹਨਾਂ ਦਾ ਤੇ ਔਖਾ ਹੈਗਾ ਹੀ ਹੈਗਾ ਵਿਚਾਰਿਆਂ ਦਾ ਤੇ ਹੁਣ ਕਈ ਵਾਰੀ ਭੁੱਖੇ ਤੇ ਆਏ ਦੂਜੇ ਤੀਜੇ ਨੇ ਰਾਦੀਆਂ ਪੱਕੀਆਂ ਸਵੇਰ ਨੂੰ ਖਾਣੀਆਂ ਪੈਂਦੀਆਂ ਰਾਦੀਆਂ ਪੱਕੀਆਂ ਸ਼ਾਮ ਨੂੰ ਖਾਣੀਆਂ ਪੈਂਦੀਆਂ ਹਾਂ ਜੀ ਸਵੇਰ ਨੂੰ ਖਾਣੀਆਂ ਪੈਂਦੀਆਂ ਇਸ ਕਰਕੇ ਹੁਣ ਇਹਨਾਂ ਦਾ ਜਨਾਨਾ ਸਾਥਿਆ ਤੇ ਅਸੀਂ ਦੇਖ ਪਾੜ ਸਾਡੇ ਕੋਲ ਨਹੀਂ ਹੋ ਸਕਦੀ ਮੌਕੇ ਤੇ ਰੋਟੀ ਪਾਣੀ ਵੀ ਥੋੜਾ ਆਉ ਖਾਵਾ ਮੈਂ ਕਹੀਏ ਹਾਂ ਆਪਦੇ ਹੀ ਕੋ ਪੋਖਾ ਤੇ ਆ ਵੀ ਕਟਣਾ ਜੀ ਪਰ ਇਹਨਾਂ ਦਾ ਊਖਾ ਵਾ ਇਹਨਾਂ ਨੂੰ ਕਿਰਪਾ ਕਰਕੇ ਜਿੱਥੇ ਵੀ ਇਹਨਾਂ ਦਾ ਬਣੇ ਪਿੰਡ ਦੀ ਪਚਾਇਤ ਨੂੰ ਮੈਂ ਬੇਨਤੀ ਕਰਨਾ ਵੀ ਜਾਣਦੇ ਉਹ ਆਪ ਜਿੱਦਾਂ ਵੀ ਹੈਗਾ ਇਹਨਾਂ ਦਾ ਇੰਤਜ਼ਾਮ ਕਰਨ ਤੇ ਬਿਰਤ ਸਰੀਰ ਵਾ ਦੂਸਰਾ ਇਹਨਾਂ ਨੂੰ ਰੋਟੀ ਪਾਣੀ ਟਾਈਮ ਨਾਲ ਮਿਲੇ ਤੇ ਚਾਹ ਪਾਣੀ ਟਾਈਮ ਨਾਲ ਮਿਲੇ ਤੇ ਇਹਨਾਂ ਦੇਖਭਾਲ ਹੋਵੇ ਤੇ ਇੱਥੇ ਹੁਣ ਮੈਂ ਕੱਲਾ ਰਹਿ ਗਿਆ ਮਾ ਤੇ ਇਹ ਔਖਾ ਇਹਨਾਂ ਦਾ ਵਿਚਾਰਿਆ ਦਾ ਔਖਾ ਵਾ ਹਾਂਜੀ ਸਾਡੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ ਨਾਲ ਜੀ ਆਪਣਾ ਲੱਕੀ ਜੀ ਲੱਕੀ ਜੀ ਲੱਕੀ ਜੀ ਅਸੀਂ ਤੁਹਾਡੇ ਕੋਲੇ ਕਾਫੀ ਵਾਰ ਆਏ ਆ ਮਾਤਾ ਜੀ ਤੇ ਹਾਂਜੀ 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 ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਤੱਕ ਹਾਂਜੀ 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 ਅ ਦੇਖੋ ਜੀ ਭਾਈ ਸਾਹਿਬ ਹੋਣੇ ਜੱਜਦਾਰ ਜੀ ਹੋਣੇ ਬਹੁਤ ਬਾਰੀ ਆਏ ਆਪਣੇ ਕੋਲ ਔਰ ਆਪਾਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਸਾਫ ਦਾ ਸਰਪੰਚ ਸੁਣਾ ਵੀ ਸੁੱਚਾ ਸਿੰਘ ਜੀ ਤੇ ਪ੍ਰਧਾਨ ਕਸ਼ਮੀਰ ਸਿੰਘ ਜੀ ਔਰ ਪੰਜ केटी ਗਲਜੀਤ ਸਿੰਘ ਜੀ ਪੰਜ ਗੁਰਦੇਵ ਸਿੰਘ ਜਿਹੜੇ ਉਹਨਾਂ ਦੇ ਨੇੜੇ ਰਹਿੰਦੇ ਆ ਉਹਨਾਂ ਨੂੰ ਵੀ ਆਪਾਂ ਕਿਹਾ ਇਹਨਾਂ ਨੇ ਵੀ ਗੱਲ ਕੀਤੀ ਭਾਈ ਤੁਸੀਂ ਗੱਲ ਕੀਤੀ ਸਾਰੇ ਸਰਪੰਚ ਰਾਜ ਸਰਪੰਚ ਸੁੱਚਾ ਸਿੰਘ ਨਾਲ ਵੀ ਗੱਲ ਕੀਤੀ ਤੁਸੀਂ ਆਪ ਕੀਤੀ ਸਾਰਿਆਂ ਨਾਲ ਤੇ ਕਿਸੇ ਜਣ ਕੇ ਉਹ ਗ੍ਰੂਪ ਪ੍ਰਵਾਲ ਵੱਲੋਂ ਕੁਝ ਸਮ ਸੁ ਸੌਜਨਾ ਨਹੀਂ ਮਿਲੀ ਜਣ ਕੇ ਜਿਹੜੇ ਉਹਨਾਂ ਦੇ ਆਪਣੇ ਵੀ ਖਾਸ ਆ ਉਹ ਵੀ ਜਾ ਕੇ ਉੱਥੇ ਉਹਨਾਂ ਦੇ ਘਰ ਨਹੀਂ ਗਏ